ਤੇ ਲਓ ਜੀ, ਆਪਾਂ ਇੱਧਰ ਆਲੂ ਆਪਣੇ ਉਬਲ ਚੁੱਕੇ ਆ, ਆਪਾਂ ਇਹਨਾਂ ਨੂੰ ਛਿੱਲਦੇ ਆ।
ਕੱਟਣੀਆਂ।
ਤੇ ਲਓ ਜੀ, ਆਪਾਂ ਇੱਧਰ ਆਲੂ ਛਿੱਲ ਲਏ ਤੇ ਆਪਾਂ ਇਹਨਾਂ ਨੂੰ ਇਹ 'ਚ ਮੈਸ਼ ਕਰ ਰਹੇ ਹਾਂ ਕੁੰਡੇ ਵਿੱਚ ਪਾ ਕੇ।
ਦੇਸੀ ਤਰੀਕੇ ਦੇਸੀ ਤਰੀਕੇ ਨਾਲ।
ਦੇਸੀ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੁੰਡੇ ਵਿੱਚ ਪਾ ਕੇ ਮੈਸ਼ ਕਰ ਰਹੇ ਹਾਂ। ਤੇ ਲਓ ਜੀ, ਆਪਾਂ ਇਹਨੂੰ ਕੁੰਡੇ ਵਿੱਚੋਂ ਕੱਢ ਲਿਆ, ਇਹਨੂੰ ਡੋਂਗੇ ਵਿੱਚ ਪਾ ਲਿਆ। ਹੂੰ।
ਬੋਲੀ ਨਹੀਂ ਹੈਗੇ।
ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਹਰੀਆਂ ਮਿਰਚਾਂ ਦਾ ਪੇਸਟ ਬਣਾਇਆ ਹੋਇਆ। ਪਾਤਾ ਜੀ ਲੂਣ, ਧਨੀਆ ਪਾਊਡਰ, ਪਾਤਾ ਜੀ ਮਸਾਲਾ, ਲਾਲ ਮਿਰਚ ਪਾਤੀ ਜੀ ਆਪਾਂ। ਲਓ ਜੀ, ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜ੍ਹਾ ਜਿਹਾ ਮੈਦਾ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਅਰਾਰੋਟ।
ਚਲੋ।
ਤੇ ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਐਂ ਸ਼ੇਪ ਦੇਤੀ ਇਹਦੀ।
ਤੇ ਲਓ ਜੀ, ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਗੋਲ ਕਰ ਲਿਆ ਤੇ ਆਪਾਂ ਨੂੰ ਇਹ ਜਿਹੜਾ ਕੁਰਕਰਿਆਂ ਦਾ ਉਹ ਬਣਾਇਆ ਸੀਗਾ ਚੂਰਾ ਜਾਂ ਕੁਰਕਰਿਆਂ ਦਾ, ਉਹ ਆਪਾਂ ਉਹਦੇ ਵਿੱਚ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਲਬੇੜ ਲਿਆ। ਆਪਾਂ ਇਹਨਾਂ ਨੂੰ ਗੋਲ ਸ਼ੇਪ ਦੇਤੀ। ਤੇ ਲਓ ਜੀ, ਆਪਾਂ ਇਹ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਐ ਸ਼ੇਪ ਦੇਤੀ ਤੇ ਹੁਣ ਆਪਾਂ ਇਹਨੂੰ ਤਲਾਂਗੇ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਐ ਬਣਾ ਲਿਆ, ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਪਾ ਦੇ। ਲਓ ਜੀ, ਆਪਣੇ ਇੱਧਰ ਸਨੈਕਸ ਤਿਆਰ ਹੋ ਚੁੱਕੇ ਆ ਤੇ ਆਪਾਂ ਚਟਨੀ ਨਾਲ ਇਸ ਤਰ੍ਹਾਂ ਖਾ ਸਕਦੇ ਹਾਂ। ਜਦੋਂ ਵੀ ਭੁੱਖ ਲੱਗੇ ਆਪਾਂ ਘਰ ਵਿੱਚ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਆਲੂਆਂ ਨੂੰ ਉਬਾਲ ਕੇ।